ਹਰੇ ਦਾਦੇ ਮੰਗਾਉਣੇ ਆ ਜਾਂਦੇ, ਵੜ ਜਾਂਦੇ, ਗੇਟ ਖੁੱਲਾ ਛੱਡੀ ਰੱਖਦੇ ਆ, ਵੜ ਜਾਂਦੇ ਕੁੱਤੇ ਆ ਕੇ ਤੇ ਇੱਥੇ ਸਾਰਾ ਕੁਝ ਖਰਾਬ ਕਰਦੇ ਆ। ਹਾਏ, ਬਣਾ ਵੀ ਲਿਆ ਕੁਛ ਕਿ ਨਹੀਂ ਇਹਨੇ? ਕੁੜੀ ਤਾਂ ਆਉਣ ਵਾਲੀ ਆ, ਬੈਠੀ ਹੋਣੀ ਇੱਥੇ, ਇਹਨੇ ਕਰਨਾ ਕੀ ਆ? ਦੇਖ ਤਾਂ ਕਿਹੜੇ ਕੰਮੀ ਹੋਇਆ ਪਤੰਦਰ। ਸ਼ਾਬਾਸ਼ ਏ ਪੁੱਤ ਤੇਰੇ, ਸ਼ਾਬਾਸ਼ ਏ। ਤੂੰ ਨਾ ਕੋਈ ਹਾਲੇ ਦਾ ਕੰਮ ਕਰੀ, ਤੀਵੀਂ ਨੂੰ ਰਾਜਗੱਦੀ ਦੇ ਦੇ, ਉੱਤੇ ਬਹਿ ਜਾਂਦੀ ਆ।
ਉਹ ਚੱਲ ਕੋਈ ਗੱਲ ਨਹੀਂ ਮਾਤਾ, ਫੇਰ ਕੀ ਹੋਇਆ? ਆਪ ਦਾਲ ਨੂੰ ਤੜਕਾ ਲਾ ਲਿਆ ਤੇ ਫੇਰ ਕੀ ਹੋਇਆ? ਕੋਈ ਨਹੀਂ, ਸਵੇਰ ਦੀ ਲੱਗੀ ਆ ਉਹ ਵੀ।
ਨਾ ਕਰਦੀ ਕੀ ਆ ਉਹ? ਮਾੜਾ ਮੋਟਾ ਝਾੜੂ ਪੋਚਾ ਹੀ ਕਰਦੀ ਆ, ਉਹ ਵੀ ਦਾਨ ਕਿਤੇ ਕੂੜਾ ਨਹੀਂ ਕੱਢਦੀ ਹੈਗੀ। ਕਰਦੀ ਆ ਉਹ ਕੰਮ, ਤੈਨੂੰ ਬੜੇ ਤਰਸ ਆਉਂਦੇ ਉਹਦੇ ਤੇ। ਬਣਿਆ ਫਿਰਦਾ ਨੌਕਰ ਤੂੰ ਵਹੁਟੀ ਦਾ।
ਚੱਲ ਕੋਈ ਨਹੀਂ ਮਾਤਾ, ਨੌਕਰ ਕਾਹਦਾ, ਮਾੜਾ ਮੋਟਾ ਕੰਮ ਕਰਨਾ ਹੀ ਪੈਂਦਾ ਘਰ ਦਾ, ਫੇਰ ਕੀ ਹੋਇਆ?
ਹੂੰ, ਕਰਨਾ ਪੈਂਦਾ ਤੈਨੂੰ ਮਾੜਾ ਮੋਟਾ। ਏਦਾਂ ਹੀ ਕਰਦਾ, ਇਹੀ ਕੁਛ ਕਰਦਾ, ਇਹੀ ਜੋਗਾ ਰਹਿ ਜਾਣਾ ਆ ਬਸ। ਹੁਣ ਲੱਤਾਂ ਘੁੱਟ ਨਹੀਂ ਜਾ ਕੇ ਅੰਦਰ ਉਹਦੀਆਂ, ਇਹਨੂੰ ਬਾਹਰ ਕੱਢ ਲਾ ਮੇਮ ਨੂੰ, ਕੁੜੀ ਆਉਣ ਵਾਲੀ ਆ। ਇਹਦੇ ਸ਼ੂਸ਼ੇ ਮਾਸ਼ੇ ਨਹੀਂ ਮੁੱਕਦੇ ਇਹਦੇ ਜਿਹੜੇ।
ਮੋਨਾ।
ਹਾਂਜੀ।
ਚੱਲ ਜੇ ਕੰਮ ਹੋ ਗਿਆ ਤੇ ਮੈਂ ਰੋਟੀ ਪਕਾ ਲਾ, ਮਾਤਾ ਨੂੰ ਵੀ ਭੁੱਖ ਲੱਗੀ ਆ ਉਧਰ।
ਚਲੋ ਕੋਈ ਨਹੀਂ, ਬਣਾ ਲੈਂਦੀ ਮੈਂ ਰੋਟੀ।
ਪਕਾ ਲਾ।
ਨਾ ਕੁੜੀਏ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਆ ਕੁੱਤ ਝੱਗੀਆਂ ਜੀਆਂ ਨਾ ਪਾਇਆ ਕਰ, ਮੈਨੂੰ ਨਹੀਂ ਪਸੰਦ ਹੈਗੀਆਂ।
ਉਹ ਤੇ ਮੰਮੀ ਜੀ ਮੈਂ ਨਹਾ ਕੇ ਹਟੀ ਸੀ, ਗਰਮੀ ਇੱਕ ਬਹੁਤ ਸੀ, ਮੈਂ ਕਿਹਾ ਚੱਲ ਮੈਂ ਇਹ ਪਾ ਲੈਂਦੀ।
ਆਹੋ, ਤੈਨੂੰ ਹੀ ਗਰਮੀ ਲੱਗਦੀ ਆ ਦੁਨੀਆ ਜਹਾਨ ਦੀ, ਸਾਨੂੰ ਤਾਂ ਕੁਛ ਲੱਗਦਾ ਹੀ ਨਹੀਂ। ਪਾ ਲੈਂਦੀ ਆ ਤੂੰ ਇਹ, ਨਾ ਭੋਰਾ ਤੇਰੇ ਜੱਚਦੇ ਨਾ ਹੋਰ।
ਮੈਂ ਕਿਹੜਾ ਬਾਹਰ ਪਾ ਕੇ ਗਈ ਸੀਗੀ, ਇੱਥੇ ਘਰੇ ਹੀ ਸੀਗੀ।
ਹਾਂ, ਪਤਾ ਨਹੀਂ ਕਿਹਨੂੰ ਪਾ ਪਾ ਕੇ ਦਿਖਾਉਂਦੀ ਰਹਿੰਦੀ ਇਹ। ਲਾ ਦੇ ਇਹਨੂੰ, ਸੂਟ ਪਾ ਕੋਈ ਵਧੀਆ ਜਿਹਾ।
ਹਾਂਜੀ, ਲਾ ਦਿੰਦੀ। ਮੰਮੀ ਹੁਣੇ ਐਵੇਂ ਮੈਨੂੰ ਬੋਲਦੇ ਰਹਿੰਦੇ ਕਿ ਮੈਂ ਕਿਹੜਾ ਬਾਹਰ ਪਾ ਕੇ ਜਾਂਦੀ ਆ ਕੱਪੜੇ। ਸਾਰਾ ਦਿਨ ਮੈਂ ਘਰੇ ਰਹਿੰਦੀ ਆ, ਕੋਈ ਇੱਦਾਂ ਦਾ ਕੱਪੜਾ ਬਾਹਰ ਪਾਇਆ ਨਹੀਂ ਹੈਗਾ, ਐਵੇਂ ਬੋਲਦੇ ਰਹਿੰਦੇ ਮੈਨੂੰ। ਗਰਮੀ ਕਰਕੇ ਪਾਏ ਸੀਗੇ, ਮੈਂ ਤਾਂ ਉੱਦਾਂ ਸੂਟ ਹੀ ਪਾਉਂਦੀ ਆ, ਮੈਨੂੰ ਪਤਾ ਮੰਮਾ ਹੁਣਾਂ ਦਾ ਸੁਭਾਅ ਦਾ।
ਆ ਰੋਟੀਆਂ ਬਣਾਉਣ ਤਾਂ ਲੱਗੀ ਆ, ਹੁਣ ਸਥਰਾ ਨਾ ਬਣਾ ਕੇ ਰੋਟੀਆਂ ਦਾ ਰੱਖ ਲਈ ਕਿ ਤੇਰਾ ਕੰਮ ਹੀ ਨਿਬੜੂ। ਮੇਰੀ ਧੀ ਨੇ ਆਉਣਾ ਆ, ਉਹਨੂੰ ਤਾਜ਼ੀ ਰੋਟੀ ਬਣਾ ਕੇ ਦੇਈ। ਹੁਣ ਇਹਨਾਂ ਕੰਮ ਨਿਬੇੜੀ, ਬਣਾ ਬਣਾ ਕੇ ਸਿੱਟ ਦਿੰਦੀ ਆ। ਇਹ ਕਿਤੇ ਪੇ ਨੇ ਥੋੜਾ ਕਣਕ ਲਿਆ ਕੇ ਸਿੱਟੀ ਉਹ।
ਹਾਂਜੀ, ਠੀਕ ਹੈ ਮੰਮੀ ਜੀ, ਮੈਂ ਥੋੜ੍ਹੀਆਂ ਹੀ ਬਣਾਉਂਗੀ ਰੋਟੀਆਂ, ਉੱਦਾਂ ਵੀ ਇਹਨਾਂ ਜੋਗੀਆਂ ਬਣਾਉਣੀਆਂ ਸੀ ਚਾਰ ਪੰਜ ਮੈਂ। ਜਦੋਂ ਆ ਗਿਆ ਦੀਦੀ ਹੁਣੀ, ਕੋਈ ਨੀ ਤਾਜ਼ੀ ਬਣਾ ਕੇ ਦਊਂਗੀ ਉਹਨਾਂ ਨੂੰ ਵੀ। ਟੈਨਸ਼ਨ ਨਾ ਲਓ ਤੁਸੀਂ।
ਚੱਕਿਓ, ਟੈਨਸ਼ਨ ਨਾ ਲਓ ਮੰਮੀ ਜੀ। ਟੈਨਸ਼ਨ ਮੈਂ ਨਹੀਂ ਲੈਣੀ, ਹੋਰ ਤੇਰੀ ਮਾਂ ਨੇ ਲੈਣੀ ਆ। ਮੇਰੇ ਬਿਨਾਂ ਕਹੇ ਤਾਂ ਤੂੰ ਕੋਈ ਕੰਮ ਕੀਤਾ ਕਦੀ? ਮਾਰਦੀ ਗੱਲਾਂ ਮੇਰੇ ਮੂਹਰੇ। ਚੁੱਪ ਕਰਕੇ ਹੁਣ ਰੋਟੀਆਂ ਬਣਾ ਲੈ ਜਿਹੜੀਆਂ ਚਾਰ ਬਣਾਉਣੀਆਂ ਆ। ਫਿਰ ਆਪਣੇ ਆ ਜਿਹੜਾ ਪਾ ਆ ਚੋਲਾ ਜਿਹਾ ਬਦਲ ਇਹਨੂੰ। ਮੈਂ ਕੁੜੀ ਨੂੰ ਕਿਹਾ ਸੀਗਾ ਟਾਈਮ ਨਾਲ ਆ ਜਾਵੇ। ਮੈਂ ਤਿੰਨ ਚਾਰ ਚੱਕਰ ਮਾਰ ਦਿੱਤੇ ਆ। ਮੈਂ ਫਰੂਟ ਲੈ ਕੇ ਆਈ ਸੀ, ਭਾਈ ਤੋਂ ਲੈ ਕੇ ਰੱਖਿਆ, ਤੇ ਮੈਂ ਕਿਹਾ ਚੱਲ ਇਹਨੂੰ ਫੜਾ ਦੂੰਗੀ ਕੁੜੀ ਨੂੰ। ਇਹ ਐਨਕਾਂ ਵੀ ਮੈਂ ਅੰਦਰ ਹੀ ਛੱਡ ਆਈ ਆ। ਹਾਏ, ਦੀਂਹਦਾ ਵੀ ਨਹੀਂ ਆ। ਉਹ ਆਉਂਦਾ ਤਾਂ ਹੈਗਾ ਆ ਕੋਈ ਤੁਰਿਆ। ਲੈ ਤਾਂ ਉਹੀ ਤੁਰੀ ਆਉਂਦੀ ਆ। ਲੈ, ਇਹ ਮੇਰੀ ਧੀ ਨੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਮੇਰਾ ਪੁੱਤ, ਕਿੱਦਾਂ? ਠੀਕ ਠਾਕ?
ਠੀਕ ਠਾਕ ਆ, ਤੁਸੀਂ ਸੁਣਾਓ ਠੀਕ ਆ?
ਕਿਤੇ ਠੰਡ ਹੀ ਪੈ ਗਈ ਪੁੱਤ ਤੈਨੂੰ ਮਿਲ ਕੇ। ਕਿੱਦਾਂ, ਠੀਕ ਹੈ ਤੂੰ?
ਹਾਂਜੀ, ਠੀਕ ਆ ਮੈਂ, ਤੁਸੀਂ ਸੁਣਾਓ ਠੀਕ ਹੋ?
ਹਾਂ, ਠੀਕ ਆ। ਇੰਨਾ ਟਾਈਮ ਕਾਹਤੋਂ ਲਾਤਾ?
ਠੀਕ ਆ ਭਾਬੀ ਹੁਣ?
ਤੈਨੂੰ ਮੈਂ ਕਿਹਾ ਸੀ ਟਾਈਮ ਨਾਲ ਆਈ।
ਟਾਈਮ ਮੰਮੀ ਇਹਨਾਂ ਨੂੰ ਕੰਮ ਪੈ ਗਿਆ, ਫਿਰ ਮੈਂ ਕਿਹਾ ਚੱਲ ਮੈਂ ਬੱਸੇ ਹੀ ਚੱਲ ਜੰਨੀ ਆ।
ਨੇ ਬੱਸੇ ਚੱਲ।
ਮੈਂ ਬੱਸੇ ਹੀ ਆ ਗਈ ਫਿਰ ਬਹਿ ਕੇ।
ਅੱਛਾ, ਮੇਰੀ ਗੱਲ ਸੁਣ ਪਹਿਲਾਂ ਇੱਧਰ ਧਿਆਨ ਨਾਲ।
ਹਾਂਜੀ।
ਆ ਮੈਂ ਨਾ ਫਰੂਟ ਲੈ ਕੇ ਆਈ ਸੀ ਭਾਈ ਤੋਂ, ਮੈਨੂੰ ਪਤਾ ਸੀਗਾ ਤੈਨੂੰ ਭੁੱਲ ਜਾਣਾ ਚੇਤਾ।
ਚੇਤਾ ਨਹੀਂ ਮੈਨੂੰ, ਬੱਸ ਵਾਲਾ ਇੱਥੇ ਲਾ ਕੇ ਗਿਆ, ਫਿਰ ਇੱਥੋਂ ਕਿੱਥੋਂ ਲੈਂਦੀ ਮੈਂ?
ਨੇ
ਮੈਂ ਇੱਦਾਂ ਨਾ ਕਰਿਆ ਕਰੋ, ਮੈਂ ਠਹਿਰ ਕੇ ਜਾਣਾ ਸੀ, ਆਪਾਂ ਕੁਛ ਨਾ ਕੁਛ ਖਾਣਾ ਸੀ ਉੱਥੇ ਹੀ।
ਉਹ ਚੁੱਪ ਕਰ ਐਵੇਂ। ਹੁਣ ਤੈਨੂੰ ਪਤਾ ਹੀ ਆ ਤੇਰੀ ਭਰਜਾਈ ਦਾ, ਉਹ ਕਿੱਦਾਂ ਦੀ ਆ। ਉਹਨੇ ਤਾਂ ਕਹਿਣਾ ਆ ਖਾਲੀ ਹੱਥੀ ਆ ਜਾਂਦੀ ਆ, ਕੁਛ ਲੈ ਕੇ ਨਹੀਂ ਆਉਂਦੀ।
ਬਸ ਤਾਂ ਤੁਸੀਂ ਐਵੇਂ ਇੰਨੀ ਕੀਤੀ ਖੇਚਲ।
ਆਹੋ, ਹੋਰ ਮੇਰਾ ਪੁੱਤ ਕਿੱਦਾਂ?
ਚਲੋ ਹਾਂ, ਠੀਕ ਆ ਮੰਮੀ।
ਹਾਂ।
ਭਾਜੀ ਠੀਕ ਆ?
ਹਾਂ, ਠੀਕ ਆ। ਆ ਹੁਣ ਫੜ ਲਾ ਹੱਥ 'ਚ, ਇਹ ਦੱਸੀ ਨਾ ਕਿ ਮੈਨੂੰ ਮੰਮੀ ਨੇ ਲੈ ਕੇ ਦਿੱਤਾ ਆ, ਸੁਣਿਆ?
ਚਲ ਨਹੀਂ, ਨਹੀਂ ਦੱਸਦੀ। ਤੁਸੀਂ ਇੱਦਾਂ ਨਾ ਕਰਿਆ ਕਰੋ ਖਰਚੇ।
ਤੇ ਨਾਲੇ ਚੁੱਪ ਕਰ, ਤੇਰੇ ਤੇ ਨਹੀਂ ਕਰਨਾ ਮੈਂ ਖਰਚਾ, ਹੋਰ ਕਿਹਦੇ ਤੇ ਕਰਨਾ ਆ? ਉਹਦੇ ਤੇ ਖਰਚਾ ਕਰਨਾ ਜਿਹੜੀ ਕੰਮ ਚੋਰ ਆ।
ਹੂੰ।
ਕਿਉਂ ਭਾਬੀ ਕੰਮ ਨਹੀਂ ਕਰਦੀ?
ਕਿੱਥੇ ਕੰਮ ਕਰਦੀ ਆ, ਉਹਨੂੰ ਵੀ ਦਾਦੇ ਮਗਣੇ ਨੂੰ ਆਪਣੇ ਮਗਰ ਹੀ ਲਾ ਆਇਆ ਉਹਨੇ।
ਹੂੰ। ਤੇ ਤੁਹਾਨੂੰ ਰੋਟੀ ਪਾਣੀ ਦਿੰਦੇ ਟਾਈਮ ਨਾਲ ਕਿ ਨਹੀਂ?
ਹਾਂ, ਖਾਈ ਜਾਂਦੀ ਆ ਰੁੱਖੀ ਮਿੱਸੀ ਜਿਹੜੀ ਮਿਲਦੀ ਆ। ਤੂੰ ਪਹਿਲਾਂ ਇਹ ਦੱਸ, ਉਹ ਪ੍ਰਾਹੁਣਾ ਤੈਨੂੰ ਛੱਡਣ ਕਾਹਤੋਂ ਨਹੀਂ ਆਇਆ?
ਮੰਮੀ, ਉਹਨਾਂ ਨੂੰ ਕੰਮ ਪੈ ਗਿਆ ਸੀ, ਪਹਿਲਾਂ ਉਹਨਾਂ ਨੇ ਹੀ ਛੱਡਣ ਆਉਣਾ ਸੀ। ਅਚਾਨਕ ਉਹਨਾਂ ਨੂੰ ਆਫਿਸ ਤੋਂ ਕੋਈ ਫੋਨ ਆ ਗਿਆ, ਫਿਰ ਮੈਂ ਕਿਹਾ ਚੱਲ ਮੈਂ ਬੱਸ ਫੜ ਕੇ ਚੱਲ ਜਾਂਦੀ ਹਾਂ।
ਹੂੰ।
ਫੋਨ ਤੇ ਮੈਂ ਤੁਹਾਨੂੰ ਕੀਤਾ ਸੀ, ਨਹੀਂ ਤੇ ਆਪਾਂ ਫੇਰ ਆਏ ਨਾ ਸੀ ਕਿਸੇ ਦਿਨ।
ਇੰਨਾ ਉਹਨੂੰ ਕੰਮ ਜ਼ਰੂਰੀ ਆ ਜਿਹੜਾ ਇਹ ਇਸ ਹਾਲ ਦੇ ਵਿੱਚ ਤੈਨੂੰ ਭੇਜ ਦਿੱਤਾ।
ਚਲੋ ਆ ਗਈ ਆ ਮੈਂ ਤੁਹਾਡੇ ਕੋਲ ਸਹੀ ਸਲਾਮਤ।
ਤੂੰ ਮੈਨੂੰ ਦੱਸ ਦਿੰਦੀ, ਮੈਂ ਇੱਥੇ ਆਟੋ ਵਾਲਾ ਭੇਜ ਦਿੰਦੀ ਕੋਈ।
ਚਲੋ ਕੋਈ ਨਹੀਂ ਮੰਮੀ, ਆ ਜਾਓ ਹੁਣ।
ਚੱਲ ਚੱਲ ਮੇਰਾ ਪੁੱਤ, ਗਰਮੀ ਵੀ ਬਹੁਤ ਆ ਬਾਹਰ। ਨਾ ਤੇਰਾ ਹਜੇ ਤੱਕ ਕੰਮ ਕਾਰ ਨਹੀਂ ਮੁੱਕਿਆ? ਤੈਨੂੰ ਮੈਂ ਕਿਹਾ ਵੀ ਸੀ ਟਾਈਮ ਦੇ ਨਾਲ ਕੰਮ ਕਰ ਲਈ, ਮੇਰੀ ਕੁੜੀ ਨੇ ਆਉਣਾ ਆ।
ਚੱਲ ਚੁੱਪ ਕਰੋ, ਬਹਿ ਜਾਓ ਮੰਮੀ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਸੁਣਾਓ ਕਿੱਦਾਂ, ਠੀਕ ਹੈ?
ਠੀਕ ਠਾਕ, ਤੁਸੀਂ ਸੁਣਾ, ਠੀਕ ਹੋ?
ਠੀਕ ਹੈ।
ਹਾਂ, ਰੱਖ ਲਓ ਭਾਬੀ ਉੱਥੇ ਅੰਦਰ।
ਰਹਿਣ ਦਿੰਦੇ ਤੁਸੀਂ।
ਕੋਈ ਗੱਲ ਨਹੀਂ ਭਾਬੀ, ਫਿਰ ਕੀ ਹੈ।
ਇੰਨਾ ਵਿਚਾਰੀ ਖਰਚਾ ਕਰਕੇ ਲੈ ਕੇ ਆਈ ਆ ਤੇ ਇਹਦਾ ਕੰਮ ਕਾਰ ਹੀ ਨਹੀਂ ਮੁੱਕਦਾ, ਇਹਦਾ ਹੱਥ ਜੇ ਹਿਲਾਉਂਦੀ ਰਹਿੰਦੀ ਆ।
ਲੈ ਤੇ ਦੱਸ, ਚੁੱਪ ਕਰੋ ਮੰਮੀ।
ਇਹਨੂੰ ਸਾਂਭ ਕੇ ਰੱਖ ਵੀ ਲਈ, ਆਪ ਹੀ ਨਾ ਖਾ ਲਈ। ਪੀਣ ਨੂੰ ਲੈ ਕੇ ਆ ਕੁੜੀ ਲਈ ਕੁਛ।
ਕੋਈ ਨਹੀਂ, ਲੈ ਆਉਂਦੇ ਆ, ਕੋਈ ਗੱਲ ਨਹੀਂ, ਹੁਣੇ ਤੇ ਗਏ ਆ।
ਬੈਠ ਮੇਰਾ ਪੁੱਤ ਸਿੱਧਾ ਹੋ ਕੇ ਇੱਥੇ।
ਕੋਈ ਨਾ। ਹੋਰ ਭਾਜੀ ਗਏ?
ਹੋਰ ਕਿੱਦਾਂ, ਤੇਰੀ ਸੱਸ ਵੀ ਠੀਕ ਸੀ?
ਠੀਕ ਆ ਮੰਮੀ, ਠੀਕ ਸੀਗੇ।
ਹੂੰ।
ਠੀਕ ਠਾਕ ਸਾਰੇ।
ਚਲ ਠੀਕ ਹੀ ਚਾਹੀਦੀ ਆ।
ਹੋਰ ਭਾਜੀ ਮੈਂ ਕਿਹਾ ਕੰਮ ਤੇ ਗਏ?
ਨਾ, ਕੰਮ ਤੇ ਗਿਆ ਉੱਥੇ, ਇੱਥੇ ਹੀ ਆ ਅੱਜ।
ਹੂੰ। ਅੱਛਾ, ਐਤਵਾਰ ਕਰਕੇ।
ਹੂੰ, ਨਾ ਇੱਥੇ ਹੀ।
ਆ ਲਓ ਦੀ ਪਾਣੀ ਪੀ ਲਓ। ਆ ਲੈ ਲਓ ਮੰਮੀ ਜੀ ਤੁਸੀਂ ਵੀ।
ਨਾ ਕਚੱਜੀਏ, ਤੈਨੂੰ ਕੋਈ ਕੰਮ ਕਰਨਾ ਹੀ ਨਹੀਂ ਆਉਂਦਾ, ਤੈਨੂੰ ਕਹਿ ਕੇ ਕਰਾਉਣਾ ਪੈਂਦਾ ਜੋ ਕਰਾਉਣਾ ਪੈਂਦਾ। ਨਾ ਤੇਰੀ ਮਾਂ ਨੇ ਤੈਨੂੰ ਇਹ ਨਹੀਂ ਸਿਖਾਇਆ ਹੈਗਾ ਕਿ ਪਾਣੀ ਨਹੀਂ ਲੈ ਕੇ ਆਉਣਾ, ਠੰਡਾ ਲੈ ਕੇ ਆਉਣਾ। ਜਿਹੜਾ ਮੈਂ ਲੈ ਕੇ ਆਈ ਸੀਗੀ ਉਹ ਤੂੰ ਟੱਪਣਾ ਹੋਣਾ ਨਾ, ਉਹ ਰੱਖ ਲਿਆ ਸਾਂਭ ਕੇ।
ਕੋਈ ਗੱਲ ਨਹੀਂ ਭਾਬੀ, ਤੁਸੀਂ ਕੋਈ ਨਹੀਂ ਕੰਮ ਕਰੋ, ਮੈਂ ਕਰਦੀ ਗੱਲ। ਤੁਸੀਂ ਐਵੇਂ ਨਾ ਬੋਲੀ ਜਾਇਆ ਕਰੋ, ਮੈਨੂੰ ਪਿਆਸ ਹੀ ਲੱਗੀ ਸੀ, ਪਾਣੀ ਪੀਣਾ ਸੀ ਮੈਂ, ਠੰਡਾ ਬਾਅਦ ਚੋਂ ਪੀ ਲਾਂਗੀ, ਇੱਥੇ ਹੀ ਆ ਮੈਂ।
ਮੈਂ ਪੁੱਤ, ਮੈਂ ਤੇਰੇ ਲਈ ਸਵੇਰੇ ਹੀ ਮੈਂ ਜਾ ਕੇ ਉੱਥੋਂ ਦੁਕਾਨ ਤੋਂ ਲੈ ਕੇ ਆਈ, ਮੈਂ ਕਿਹਾ ਮੇਰੀ ਧੀ ਨੇ ਆਉਣਾ ਆ। ਦੇ ਲੈ, ਏਦਾਂ ਸਾਂਭ ਸਾਂਭ ਕੇ ਚੀਜ਼ਾਂ ਰੱਖਦੀ ਰਹਿੰਦੀ ਆ, ਜਦੋਂ ਆਪਣੇ ਆਉਣੇ ਆ ਉਹਨਾਂ ਨੂੰ ਦੇਣਾ ਹੋਣਾ ਆ।
ਮੰਮੀ ਹੁਣ ਚਲ ਕੋਈ ਨਹੀਂ, ਪਾਣੀ ਦੀ ਪਿਆਸ ਲੱਗੀ, ਹੁਣ ਉਹ ਕੋਲਡ ਡਰਿੰਕ ਨੇ ਥੋੜੀ ਮਿਟਾ ਦੇਣੀ। ਤੁਸੀਂ ਐਵੇਂ ਆਪਣਾ ਪਾਰਾ ਨਾ ਹਾਈ ਕਰਿਆ ਕਰੋ, ਸ਼ਾਂਤ ਰਿਹਾ ਕਰੋ।
ਤੂੰ ਐਵੇਂ ਨਾ ਬਹੁਤੀ ਭੂਏ ਨਾ ਚੜਾ ਇਹਨੂੰ, ਇਹ ਬਹੁਤ ਚੰਟ ਆ।
ਪਾਣੀ ਪੀਓ, ਫੜੋ, ਤੁਸੀਂ ਵੀ ਬਾਹਰੋਂ ਆਏ ਹੋ।
ਹਾਂਜੀ, ਪੀ ਲਿਆ ਦੀਦੀ ਪਾਣੀ?
ਲੂਹ ਬਾਲਣ ਕੀਤਾ ਆ।
ਕੋਈ ਨਹੀਂ, ਬਹਿ ਜਾਓ ਭਾਬੀ, ਬਾਅਦ ਚੋਂ ਲੈ ਜਿਓ, ਕਿਹੜਾ ਕਿਤੇ ਜਾਣਾ ਹੈ।
ਹੂੰ, ਬੈਠਣ ਨੂੰ ਤਾਂ ਅੱਗੇ ਤਿਆਰ ਰਹਿੰਦੀ ਆ ਇਹ।
ਹੋਰ ਸੁਣਾਓ, ਤੁਸੀਂ ਠੀਕ ਠਾਕ ਹੋ?
ਹਾਂਜੀ ਠੀਕ ਹੈ ਕੋਮਲ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਹੈ ਘਰੇ ਸਾਰੇ?
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਮਾਸੀ ਜੀ ਹੁਣੀ, ਭਾਜੀ ਹੁਣੀ ਠੀਕ ਠਾਕ?
ਹਾਂਜੀ ਹਾਂਜੀ।
ਚਲੋ ਠੀਕ ਹੀ ਚਾਹੀਦਾ।
ਹੋਰ ਹੋਰ।
ਬਹੁਤ ਸੋਹਣੇ ਲੱਗੀ ਜਾਂਦੇ ਅੱਜ ਤੁਸੀਂ, ਸੋਹਣੇ ਲੱਗਦੇ ਆ ਕੱਪੜੇ ਪਾਏ ਹੋਏ।
ਹੋਰ ਭਾਬੀ, ਗਰਮੀ ਪਤਾ ਕਿੰਨੀ, ਸੂਟ ਪੈਂਦੇ ਨਹੀਂ ਆ ਤੇ।
ਨਹੀਂ, ਗਰਮੀ ਤਾਂ ਬਹੁਤ ਹੋਈ ਆ, ਆਪਣਾ ਧਿਆਨ ਰੱਖਿਆ ਕਰੋ।
ਨਾਲੇ ਤੁਹਾਨੂੰ ਹੋਰ ਤੁਹਾਨੂੰ ਪਤਾ ਉਧਰ ਸ਼ਹਿਰਾਂ 'ਚ ਪਾ ਪੂ ਲੈਂਦੇ ਏਦਾਂ ਦੇ।
ਨਾ ਕਿਹਨੂੰ ਸੁਣਾਉਂਦੀ ਇਹ ਗੱਲਾਂ?
ਨਜ਼ਰ ਨਾ ਲਾ ਦੀਂ ਮੇਰੀ ਧੀ ਨੂੰ, ਉਹਦੇ ਤਾਂ ਜੱਚਦੇ ਆ ਪਾਏ ਇਦਾਂ ਦੇ ਕੱਪੜੇ। ਤੂੰ ਜਿਹੜੀਆਂ ਇਹ ਕੁੱਤ ਝੱਗੀਆਂ ਜਿਹੀਆਂ ਪਾ ਲੈਂਦੀ ਆ, ਤੇਰੇ ਭੋਰਾ ਨਹੀਂ ਖਰੀਆਂ ਲੱਗਦੀਆਂ ਇਹ।
ਲੈ ਤੇ ਮੰਮੀ, ਗਰਮੀ ਆ, ਫਿਰ ਕੀ ਹੋ ਗਿਆ?
ਮੈਂ ਤੈਨੂੰ ਕਦੋਂ ਦਾ ਕਿਹਾ ਆ, ਕੁੜੀਏ ਸੂਟ ਪਾ ਕੇ ਆ, ਹੱਲੇ ਤੱਕ ਨਹੀਂ ਤੂੰ ਕਹਿਣਾ ਮੰਨੀ।
ਘਰੇ ਹੀ ਰਹਿੰਦੇ ਆ ਉਹ, ਕਿਹੜਾ ਕਿਤੇ ਜਾਂਦੇ ਆ।
ਮੈਂ ਪਾਇਆ ਨਹੀਂ ਸੂਟ।
ਐਵੇਂ ਨਾ ਬੋਲੀ ਜਾਇਆ ਕਰੋ ਉਹਨੂੰ ਵੀ।
ਇਹ ਜਾਣ ਕੇ ਇਹਨੇ ਇਹ ਗੱਲ ਕਹੀ ਆ, ਮੈਂ ਇਹਨੂੰ ਰੋਕਦੀ ਆ ਇਹਨੂੰ ਕਿ ਇਹ ਕੱਪੜੇ ਨਹੀਂ ਪਾਉਣੇ ਹੈਗੇ।
ਤੁਹਾਨੂੰ ਵੀ ਪਤਾ ਕਿੰਨੀ ਗਰਮੀ ਪੈਣ ਡਈ।
ਗਰਮੀ ਇਹਨੂੰ ਹੀ ਪੈਂਦੀ ਸਾਰੇ ਜਹਾਨ ਦੀ। ਭੋਰਾ ਜੱਚਦੇ ਹੋਣ ਕੱਪੜੇ ਤਾਈਓ ਕੋਮਲ ਸੋਹਣੇ ਲੱਗਦੇ ਆ। ਤੂੰ ਤਾਂ ਮੇਰਾ ਪੁੱਤ ਸੋਹਣਾ ਹੀ ਬਹੁਤ ਲੱਗਦਾ ਇਸ ਕੱਪੜਿਆਂ ਦੇ ਵਿੱਚ। ਹਾਂ, ਐਵੇਂ ਚੱਕੀ ਸੋਹਣੀ ਲੱਗਦੀ ਐ, ਐਵੇਂ ਨਜ਼ਰ ਲੱਗ ਜਾਂਦੀ ਐ।
ਚੱਲ ਕੋਈ ਨਹੀਂ, ਮੈਂ ਆਪੇ ਗੱਲ ਕਰ ਲਾਂਗੀ।
ਹਾਂ।
ਮੰਮੀ, ਆਪੇ ਗੱਲ ਕਰ ਲਾਂਗੀ ਮੈਂ ਉਹਦੇ ਨਾਲ ਆਪਣੇ ਢੰਗ ਨਾਲ।
ਨਾ ਹੁਣ ਕੁੜੀ ਲਈ ਚਾਹ ਵੀ ਬਣਾ ਲਾ, ਇੱਥੇ ਬੁੱਤ ਨਾ ਬਣ ਕੇ ਖੜੀ ਰਹੀਂ, ਕਹਿਣਾ ਬਹੁਤ ਕੰਮ ਕਰਦੀ ਐ ਜੀ। ਨਾਲੇ ਮੁੰਡੇ ਨੂੰ ਕਿੱਥੇ ਭੇਜਿਆ ਆ? ਉਹਨੂੰ ਫੋਨ ਕਰਕੇ ਸੱਦ ਲਾ।
ਆ ਗਿਆ, ਆ ਗਿਆ ਮਾਤਾ, ਮੈਂ ਆ ਗਿਆ। ਕਿੱਦਾਂ, ਆ ਗਈ ਕੋਮਲ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਠੀਕ ਠਾਕ ਸਭ, ਤੁਸੀਂ ਸੁਣਾਓ?
ਹੋਰ ਠੀਕ ਠਾਕ? ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਸਭ?
ਹਾਂਜੀ ਹਾਂਜੀ, ਸਭ ਠੀਕ ਠਾਕ।
ਨਾ ਜਦ ਮੈਂ ਤੈਨੂੰ ਕਿਹਾ ਆ ਕੁੜੀ ਨੇ ਆਉਣਾ, ਤੇ ਤੂੰ ਕਿੱਥੇ ਟਹਿਲਣ ਤੁਰ ਪਿਆ?
ਉਹ ਬਾਹਰ ਹੀ ਸੀਗਾ ਮਾਤਾ, ਬਾਹਰ ਮੁੰਡਾ ਆਇਆ ਸੀ, ਮੈਂ ਉਹਨੂੰ ਮਿਲਣ ਗਿਆ ਸੀ ਮਾੜਾ ਜਿਹਾ।
ਮੁੰਡਾ ਆਇਆ ਸੀਗਾ ਉੱਥੇ।
ਆਹੋ, ਕੋਈ ਨਹੀਂ। ਹੋਰ ਚਾਹ ਪਾਣੀ ਪੀਤਾ ਕਿ ਨਹੀਂ ਹਲੇ?
ਬਣਾਉਂਗੀ ਤਾਂ ਪੀਉਂਗੀ।
ਕੋਈ ਗੱਲ ਨਹੀਂ, ਮੈਂ ਹੁਣੇ ਗਏ ਭਾਬੀ, ਪੀ ਲੈਣੇ ਚਾਹ ਵੀ।
ਨਹੀਂ ਕੋਈ ਨਹੀਂ, ਚੱਲ ਕੋਈ ਨਹੀਂ, ਚਾਹ ਪਾਣੀ ਬਣਾਉਂਦੀ ਉਹਨੂੰ ਕਹਿੰਦਾ ਮੈਂ, ਤੇ ਬੈਠੋ ਤੁਸੀਂ ਤੇ ਮੈਂ ਲੈ ਕੇ ਆਵਾਂ ਕੁਛ ਖਾਣ ਪੀਣ ਨੂੰ।
ਇਹ ਵੀ ਤੀਵੀਂ ਦੇ ਪਿੱਛੇ ਲੱਗਾ ਆ, ਤੀਵੀਂ ਦਾ ਨੌਕਰ ਬਣਿਆ ਆ।
ਚੱਲ ਕੋਈ ਨਹੀਂ ਮੰਮੀ,
ਤੂੰ ਰਲਾਈ ਰੱਖਤਾ ਇਹਨੂੰ, ਇੰਨੀਆਂ ਸੋਹਣੀਆਂ ਲੱਗਦੀਆਂ ਆ।
ਗਰਮੀ ਬੜੀ ਆਂਡੀ ਮੰਮੀ।
ਹੂੰ,
ਕੋਈ ਨਹੀਂ। ਹੂੰ।
ਇਹ ਤੇ ਟੁੱਟ ਨਾ ਜਾਣ, ਸੋਹਣੀਆਂ ਆ। ਦਾਣਾ ਹੋ ਕੇ ਤੈਨੂੰ ਕਿਹਾ ਮੈਂ, ਉੱਪਰ ਹੋ ਕੇ ਦਾਣਾ ਬੈਠਿਆ ਕਰ। ਹਾਂ, ਇਦਾਂ ਦੇ ਹਾਲ 'ਚ ਦੇ ਤਾਂ ਇਹਨੂੰ 4 ਸਾਲ ਹੋ ਗਏ ਵਿਆਹੀ ਆਈ ਨੂੰ, ਹਜੇ ਤੱਕ ਨਹੀਂ ਕੋਈ ਪੋਤੇ ਦਾ ਮੂੰਹ ਦਿਖਾਇਆ।
ਠੀਕ ਆ ਹੁਣ? ਹਾਂ। ਮੰਮੀ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇਹ ਤੇ ਚੀਜ਼ਾਂ ਪਰਮਾਤਮਾ ਦੀ ਦੇਣ ਆ।
ਹੋਰ ਪਰਮਾਤਮਾ ਇਹਦੇ ਬਾਰੇ ਹੀ ਆ ਸੁੱਤਾ ਕਿਤੇ? ਤੂੰ ਵੀ ਹੈਗੀ ਆ ਪੁੱਤ, ਪਰਮਾਤਮਾ ਨੇ ਤੇਰੀ ਸੁਣੀ ਹੈ ਨਾ। ਇਹ ਹੈਗੀ ਕਲੈਣੀ ਆ, ਇਹਨੂੰ ਨਹੀਂ ਕੁਛ ਵੀ ਹੋਣਾ।
ਲੈ ਤਾਂ ਮੰਮੀ, ਏਦਾਂ ਨਹੀਂ ਬੋਲੀਦਾ ਹੋਈਦਾ, ਨਾ ਏਦਾਂ ਦੇ ਸ਼ਬਦ ਮੂੰਹ ਚੋਂ ਕੱਢੀਦੇ ਆ। ਇੰਨਾ ਵਿਚਾਰੀ ਕਰਦੀ ਤੁਹਾਡਾ। ਤੁਸੀਂ ਉਹਨੂੰ ਮੇਰੇ ਵਾਂਗੂ ਰੱਖਿਆ ਕਰੋ, ਜਿੱਦਾਂ ਮੈਨੂੰ ਪਿਆਰ ਕਰਦੇ ਹੋ ਨਾ, ਉੱਦਾਂ ਰੱਖਿਆ ਕਰੋ ਭਾਬੀ ਨੂੰ।
ਹੋਰ ਖੇਤ ਆ ਸਵਾਹ ਮੇਰਾ ਕਰਦੀ ਆ। ਨਾਲੇ ਤੂੰ ਤਾਂ ਮੇਰੀ ਧੀ ਆ, ਮੈਂ ਕਾਹਤੋਂ ਉਹਨੂੰ ਤੇਰੇ ਵਾਂਗੂ ਰੱਖਾਂ? ਤੂੰ ਮੇਰੀ ਮਾਂ ਨਾ ਬਣ ਕੇ ਦਿਖਾ ਮੈਨੂੰ। ਅੱਛਾ, ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ। ਐਵੇਂ ਬਹੁਤਾ ਨਾ ਬੋਲਿਆ ਕਰ।
ਚਲੋ ਠੀਕ ਹੈ।
ਦੇਖ ਤਾਂ, ਜਿੰਨਾ ਕੁ ਮੈਂ ਕਹਿ ਦੇਵਾਂ ਉਨਾ ਕੁ ਹੀ ਕੰਮ ਕਰਨਾ। ਆਪਣੀ ਅਕਲ ਤੋਂ ਵੀ ਥੋੜਾ ਜਿਹਾ ਕੰਮ ਲੈ ਲਿਆ ਕਰ। ਕੁੜੀ ਨੂੰ ਭੋਰਾ ਦੁੱਧ ਦੇ ਵਿੱਚ ਪੱਤੀ ਪਾ ਦਿੰਦੀ।
ਆ ਲੱਤ ਜਿੱਡੀ ਦੁੱਧ ਦੀ ਬੋਤਲ ਲੈ ਕੇ ਆਂਦੀ ਆ, ਪਾ ਦੇ ਇਹਦੇ ਵਿੱਚ ਪੱਤੀ। ਇਹ ਤੂੰ ਤਾਂ ਨਹੀਂ ਪੀਣਾ?
ਕੋਈ ਨੀ ਮੰਮੀ, ਮੈਂ ਬਣਾ ਦੂੰਗੀ।
ਦਿਮਾਗ ਹੀ ਇਹਦਾ ਪਤਾ ਨਹੀਂ ਕਿੱਥੇ ਇਹਦਾ ਲੱਗਾ ਰਹਿੰਦਾ, ਸੁਰਤੀ ਪਤਾ ਨਹੀਂ ਕਿੱਥੇ ਗਈ ਉਹ ਹੈ ਇਹਦੀ। ਉਨਾ ਕੁ ਹੀ ਬਣਾਈ ਜਿੰਨਾ ਕੁ ਪੀਣਾ ਆ।
ਮੰਮੀ ਆ ਜਾਓ ਉਰੇ, ਮੈਂ ਤੁਹਾਡੇ ਵੱਲ ਆਈ ਹਾਂ ਤੇ ਤੁਸੀਂ ਐਵੇਂ ਹੀ।
ਆ ਗਈ।
ਬਹਿ ਜਾਓ।
ਹੁਣ ਜਿਹੜਾ ਨਹੀਂ ਕੰਮ ਆਉਂਦਾ ਇਹਨੂੰ ਦੱਸਣਾ ਪੈਂਦਾ ਆ।
ਚਲ ਕੋਈ ਨਹੀਂ, ਹੌਲੀ ਹੌਲੀ ਕਰ ਲੈਣਗੇ।
ਆਏ ਰੱਬਾ, ਇੱਕ ਇਹਨੂੰ ਹਨਾ 20 ਵਾਰੀ ਮੁੰਡੇ ਨੂੰ ਕਿਹਾ ਆ ਬੈੱਡ ਕੀ ਕੀ ਕਰਦਾ, ਇਹਨੂੰ ਕਰ ਸੈੱਟ। ਇਹ ਭੋਰਾ ਨਹੀਂ ਆਖੇ ਲੱਗਦਾ ਹੈਗਾ। ਆ ਜਨਾਨੀ ਕਵੇ ਤਾਂ ਮਿੰਟਾਂ 'ਚ ਤੁਰ ਪੈਂਦਾ ਉਧਰ ਨੂੰ।
ਚੱਲ ਐਤਵਾਰ ਦੀ ਛੁੱਟੀ ਹੁੰਦੀ ਉਹਨਾਂ ਨੂੰ ਵੀ, ਉਦਾਂ ਤੇ ਕੰਮ ਤੇ ਹੀ ਰਹਿੰਦੇ ਆ।
ਹੂੰ। ਨਾ ਹੋਰ ਕਿੱਦਾਂ ਕੋਮਲ, ਸੱਸ ਤੇਰੀ ਕਿੱਦਾਂ, ਠੀਕ ਆ ਉਹ ਤਾਂ?
ਹੋਰ ਉਹ ਠੀਕ ਠਾਕ ਮੰਮੀ ਉਹਨਾਂ ਨੂੰ।
ਹਾਂ, ਤੇ ਕੰਮ ਕਾਰ ਕਿੱਦਾਂ ਕਰਦੀ ਆ?
ਕੰਮ ਤੇ ਮੰਮੀ ਫਿਰ ਮੈਂ ਹੀ ਕਰਦੀ ਆ, ਮੰਮੀ ਕਹਿੰਦੇ ਆ ਵੀ ਚੱਲ ਇਹ ਹਾਲਤ 'ਚ ਕਰਨਾ ਚਾਹੀਦਾ ਵਾ।
ਤੇ ਉਹਨੂੰ ਬਹੁਤ ਚੱਜ ਆ ਹਨਾ, ਉਹ ਬੜੀ ਦਾਨੀ ਬਣੀ ਫਿਰਦੀ ਆ, ਉਹਨੂੰ ਬਹੁਤ ਪਤਾ ਹਨਾ, ਡਾਕਟਰ ਬਣੀ ਫਿਰਦੀ ਆ ਉਹ। ਕਰਨਾ ਚਾਹੀਦਾ ਇਸ ਹਾਲ ਦੇ ਵਿੱਚ ਕੰਮ, ਐਵੇਂ ਨਾ ਹੱਥ ਲਾਇਆ ਕਰ ਤੂੰ ਕੰਮ ਨੂੰ। ਘੋੜੇ ਵਰਗੀ ਤੇਰੀ ਸੱਸ ਆ, ਕਰਿਆ ਕਰਿਆ ਆਪੇ ਹੀ ਉਹ।
ਮੰਮੀ ਉੱਥੇ ਤੇ ਕਰਨਾ ਹੀ ਪੈਣਾ, ਏਦਾਂ ਕਿੱਦਾਂ ਉੱਥੇ ਬਹਿ ਜਾ? ਜੇ ਕਹਿੰਦੇ ਆ ਕੰਮ ਕਰ ਤੇ ਫਿਰ ਮੈਨੂੰ ਕਰਨਾ ਹੀ ਪੈਣਾ।
ਹੋਰ ਕਰਨਾ ਪੈਣਾ ਆ, ਐਵੇਂ ਨਾ ਕਰਿਆ ਕਰ। ਮੈਂ ਆਪ ਹੀ ਤੇਰੀ ਸੱਸ ਦੇ ਨਾਲ ਗੱਲ ਕਰੂੰਗੀ। ਖਬਰਦਾਰ ਮੇਰੀ ਧੀ ਨੂੰ ਲਾਇਆ ਕੰਮ ਤੇ। ਮੈਂ ਤਾਂ ਆਪਣੀ ਧੀ ਤੋਂ ਕਦੀ ਇੱਥੇ ਭਾਂਡਾ ਚੱਕ ਕੇ ਉੱਥੇ ਨਹੀਂ ਰਖਾਇਆ ਸੀਗਾ। ਕਦੀ ਲਾਈ ਸੀ ਮੈਂ ਕੰਮ ਤੇ? ਕਦੀ ਵੀ ਨਹੀਂ। ਫੁੱਲਾਂ ਵਾਂਗੂ ਰੱਖੀ ਮੈਂ ਆਪਣੀ ਧੀ। ਉੱਥੇ ਐਵੇਂ ਲਾਪਾਂ ਦੀ ਉਹ ਬਹੁਤ ਚੌਧਰਦਾਰੀ ਕਰਦੀ ਫਿਰਦੀ ਹੈ ਜਿਹੜੀ, ਉਹਨੂੰ ਮੈਂ ਸੂਤ ਕਰੂੰ।
ਮੰਮੀ ਮੈਂ ਹੌਲੀ ਹੌਲੀ ਕਰ ਲੈਂਦੀ ਹੁੰਦੀ ਸਾਰਾ ਕੰਮ, ਐਵੇਂ ਨਾ ਤੁਸੀਂ ਉਹਨਾਂ ਨਾਲ ਗੱਲ ਕਰਿਓ, ਉਹਨਾਂ ਨੇ ਫਿਰ ਕਹਿਣਾ ਵੀ ਆਪਣੇ ਮਾਪਿਆਂ ਦੇ ਜਾ ਕੇ ਦੱਸਦੀ ਆ ਗੱਲਾਂ।
ਉਹ ਕੌਣ ਹੁੰਦੇ ਕਹਿਣ ਵਾਲੇ? ਕਹਿ ਕੇ ਦਿਖਾਵੇ ਤਾਂ।
ਤੁਹਾਨੂੰ ਪਤਾ ਹੀ ਆ, ਇਦਾਂ ਫਿਰ ਤੁਸੀਂ ਉਹਨਾਂ ਨੂੰ ਪੁੱਛੋਗੇ ਤੇ ਉਹਨਾਂ ਨੇ ਮੈਨੂੰ ਹੀ ਕਹਿਣਾ ਫਿਰ ਅੱਗੇ ਤੋਂ।
ਹੂੰ, ਖਬਰਦਾਰ ਜੇ ਤੂੰ ਹੈ ਨਾ ਮੇਰੇ ਤੋਂ ਕੋਈ ਗੱਲ ਲੁਕੋਈ ਤਾਂ। ਜੇ ਕੁਛ ਤੈਨੂੰ ਕਹਿੰਦੀ ਹੁੰਦੀ, ਜੋ ਜੇ ਤੰਗ ਕਰਦੀ ਆ, ਮੈਨੂੰ ਦੱਸਿਆ ਕਰ।
ਮੈਂ ਦੱਸ ਹੀ ਦਿੰਦੀ ਤੁਹਾਨੂੰ, ਫੋਨ ਕਰਕੇ ਦੱਸ ਹੀ ਦਿੱਤਾ। ਕੋਈ ਗੱਲ ਨਹੀਂ, ਓਦਾਂ ਠੀਕ ਏ, ਸਹੀ ਨੇ।
ਆਹੋ, ਕੋਈ ਨਹੀਂ, ਮੈਂ ਆਉਂਗੀ ਕਿਸੇ ਦਿਨ।
ਆਹੋ।
ਨਾਲੇ ਸੰਧਾਰੇ ਤੇ ਮੇਰੇ ਪੁੱਤ ਨੇ ਕਿੱਦਾਂ ਦਾ ਸੂਟ ਲੈਣਾ ਆ ਮੈਨੂੰ ਦੱਸ, ਮੈਂ ਉੱਦਾਂ ਦਾ ਹੀ ਸੂਟ ਲੈ ਕੇ ਦਊਂ ਸੋਹਣਾ ਜਿਹਾ।
ਰਹਿਣ ਦਿਓ ਮੰਮੀ ਸੂਟ ਸਾਟ, ਕੋਈ ਲੋੜ ਨਹੀਂ ਸੂਟ ਲੈ ਕੇ ਦੇਣ ਦੀ, ਇੰਨੇ ਤੇ ਪਏ ਆ ਮੇਰੇ ਕੋਲ ਜਿਹੜੇ ਤੁਸੀਂ ਲੈ ਕੇ ਦਿੱਤੇ ਆ।
ਕਿਉਂ ਰਹਿਣ ਦੇਵਾਂ? ਤੇਰਾ ਹੱਕ ਬਣਦਾ ਸੰਧਾਰੇ ਦਾ, ਮੈਂ ਤਾਂ ਲੈ ਕੇ ਦੇਣਾ ਤੈਨੂੰ। ਤੂੰ ਮੈਨੂੰ ਦੱਸ ਕਿੱਦਾਂ ਦਾ ਚਾਹੀਦਾ ਤੈਨੂੰ ਸੂਟ?
ਚੱਲ ਤੁਸੀਂ ਇੱਦਾਂ ਕਰਿਓ, ਤੁਸੀਂ ਭਾਬੀ ਨੂੰ ਪੁੱਛ ਲਿਓ, ਠੀਕ ਆ? ਉਹਨੇ ਲੈ ਕੇ ਦੇ ਦੇਣਾ ਆਪਣੇ ਹਿਸਾਬ ਦਾ।
ਨੇ ਉਹ ਤੋਂ ਕਿਵੇਂ ਪੁੱਛਣਾ ਆ? ਮੈਂ ਤਾਂ ਆਪਣੀ ਪਸੰਦ ਦਾ ਤੈਨੂੰ ਲੈ ਕੇ ਦਊਂ ਸੂਟ, ਨਾਲੇ ਸੋਹਣਾ। ਉਹਨੂੰ ਤਾਂ ਐਵੇਂ ਨੱਕ 'ਚ ਚੜਾਈ ਜਾਣੇ ਆ ਤੇ ਉਹ ਐਵੇਂ ਅੱਖਾਂ ਜਿਹੀਆਂ ਕੱਢ ਕੇ ਦੇਖੀ ਜਾਣਾ ਆ, ਐਵੇਂ ਨਜ਼ਰ ਲਗਾਉਣੀ ਆ ਤੂੰ।
ਚਲੋ ਕੋਈ ਨਹੀਂ, ਜਿੱਦਾਂ ਦਾ ਮਰਜ਼ੀ ਲੈ ਦਿਓ ਮੰਮੀ, ਪਾ ਲਾਂਗੀ ਮੈਂ, ਠੀਕ ਆ।
ਹੂੰ, ਚੱਲ ਤੂੰ ਹੁਣ ਤੂੰ ਲੱਕ ਸਿੱਧਾ ਕਰ ਲਾ, ਕਦੋਂ ਦੀ ਬੈਠੀ ਆ।
ਕੋਈ ਨਹੀਂ, ਮੈਂ ਪੈਣੀ, ਮੈਂ ਫਰੈਸ਼ ਹੋ ਕੇ ਆ ਜਾ ਮਾੜਾ ਜਿਹਾ ਬਾਥਰੂਮ 'ਚ।
ਇਹਦੀ ਜਿੱਲੀ ਜਿਹੀ ਹੱਲੇ ਤਾਈਂ ਚਾਹ ਨਹੀਂ ਬਣੀ।
ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ। ਆਈ ਮੈਂ ਮਾੜਾ ਜਿਹਾ ਬਾਥਰੂਮ।
ਇਹਨੇ ਤਾਂ ਇੰਨਾ ਤੰਗ ਕੀਤਾ ਆ, ਪਤਾ ਨਹੀਂ ਕਾਹਤੋਂ ਨਹੀਂ ਇਹਨੂੰ ਸਮਝ ਲੱਗਦੀ। ਤੂੜੀ ਭਰੀ ਇਹਦੇ ਦਿਮਾਗ ਦੇ ਵਿੱਚ, ਇਹਨੂੰ ਤਾਂ ਕਿਸੇ ਤਰ੍ਹਾਂ ਸੂਤ ਕਰਨਾ ਹੀ ਪੈਣਾ ਆ।